ਸਤਿ ਸ਼੍ਰੀ ਅਕਾਲ ਜੀ। ਆਪਾਂ ਦੇਖਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਵਿਗਿਆਨ ਹਰ ਰੋਜ਼ ਨਵੀਆਂ ਕਾਢਾਂ ਕੱਢ ਰਿਹਾ ਹੈ ਤੇ ਤਰੱਕੀ ਕਰ ਰਿਹਾ ਹੈ। ਉਹ ਇਸ ਕਰਕੇ ਇਹ ਸਭ ਕੁਝ ਕਰ ਰਿਹਾ ਹੈ ਤਾਂ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਉਹ ਸੁੱਖ ਹੋਰ ਜ਼ਿਆਦਾ ਵੱਧ ਜਾਵੇ, ਇਨਸਾਨ ਸੁਖੀ ਹੋ ਸਕੇ। ਪਰ ਆਪਾਂ ਦੇਖਦੇ ਹਾਂ ਕਿ ਜਿੰਨੀ ਜ਼ਿਆਦਾ ਤਰੱਕੀ ਹੋ ਰਹੀ ਹੈ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਓਨਾ ਹੀ ਵੱਧ ਰਿਹਾ ਹੈ, ਸੁੱਖ ਨਹੀਂ ਪੈਦਾ ਹੋ ਰਿਹਾ। ਤੇ ਜੇ ਆਪਾਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦੇ ਹਾਂ ਤੇ ਇਸ ਸੰਸਾਰ ਦੇ ਵਿੱਚ ਸੁੱਖ ਕਿਵੇਂ ਆ ਸਕੇ, ਉਸ ਦੀ ਜਾਂਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਪਣੀ ਇੱਕ kavita ਦੇ ਵਿੱਚ ਦੱਸ ਰਹੇ ਨੇ। ਇਸ kavita ਦਾ ਸਿਰਲੇਖ ਹੈ ਸੁਖ ਸਬੀਲੀ ਦੀ ਜਾਂਚ। ਸੁਖ ਸਬੀਲੀ ਦਾ ਮਤਲਬ ਹੁੰਦਾ ਹੈ ਕਿ ਸੁੱਖ ਸਾਂਦ, ਕਿ ਸੁੱਖ ਕਿਵੇਂ ਆਵੇ ਜ਼ਿੰਦਗੀ ਦੇ ਵਿੱਚ, ਉਸ ਦੀ ਜਾਂਚ ਉਹ ਦੱਸ ਰਹੇ ਨੇ, ਉਸ ਦਾ ਤਰੀਕਾ ਉਹ ਦੱਸ ਰਹੇ ਨੇ। ਤੇ ਇਸ kavita ਦੇ ਵਿੱਚ ਉਹ ਲਿਖ ਰਹੇ ਨੇ, ਅਕਲਾਂ ਵਾਲੇ ਸਾਰੇ ਸੋਹਣੇ ਘੋੜੇ ਅਕਲ ਦੌੜਾਵਣ। ਕਿ ਜਿੰਨੇ ਵੀ ਸੋਹਣੇ ਇਨਸਾਨ ਨੇ, ਜਿਨ੍ਹਾਂ ਨੂੰ ਰੱਬ ਨੇ ਸੋਹਣੀ ਅਕਲ ਦਿੱਤੀ ਹੈ, ਉਹ ਆਪਣੀ ਅਕਲ ਦੇ ਘੋੜੇ ਭਜਾ ਰਹੇ ਨੇ। ਇੱਕ ਤੋਂ ਇੱਕ ਅੱਗੇ ਵੱਧ ਵੱਧ ਕੇ ਟੁੱਲੇ ਸੋਚ ਲਗਾਵਣ। ਟੁੱਲੇ ਦਾ ਮਤਲਬ ਹੁੰਦਾ ਹੈ ਕਿ ਉਛਲ ਉਛਲ ਕੇ, ਉਹ ਇੱਕ ਦੂਜੇ ਤੋਂ ਅੱਗੇ ਵੱਧ ਵੱਧ ਕੇ ਉਛਲ ਉਛਲ ਕੇ ਆਪਣੀਆਂ ਸੋਚਾਂ ਲਗਾ ਰਹੇ ਨੇ ਤਾਂ ਕਿ ਉਹ ਹੋਰ ਸੋਚ ਸਕਣ। ਦੁੱਖ ਇਨਸਾਨੀ ਹਰਣੇ ਤਾਈਂ ਕਾਢੋ ਕਾਢ ਕਢਾਵਣ। ਹਰਨ ਦਾ ਮਤਲਬ ਹੁੰਦਾ ਹੈ ਕਿ ਦੂਰ ਕਰਨਾ, ਕਿ ਇਨਸਾਨ ਦੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਉਹ ਨਵੀਆਂ-ਨਵੀਆਂ ਕਾਢਾਂ ਕੱਢੀ ਜਾ ਰਹੇ ਨੇ। ਕਾਢਾਂ ਟੁਰਨ ਫਿਸਲ ਪਰ ਜਾਵਨ, ਦੁੱਖ ਸਗੋਂ ਵੱਧਦੇ ਜਾਵਨ। ਜਿਹੜੀਆਂ ਕਾਢਾਂ ਨੇ ਉਹ ਕਾਢਾਂ ਕੱਢਦੇ ਨੇ, ਪਰ ਕਾਢਾਂ ਨਿਕਲਦੀਆਂ ਨੇ ਪਰ ਫਿਸਲ ਜਾਂਦੀਆਂ ਨੇ, ਤਿਲਕ ਜਾਂਦੀਆਂ ਨੇ ਤੇ ਜ਼ਿੰਦਗੀ ਦੇ ਵਿੱਚ ਇਨਸਾਨ ਦੀ ਦੁੱਖ ਵੱਧਦੇ ਹੀ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਕਾਢਾਂ ਇਨਸਾਨ ਦੇ ਸੁੱਖ ਲਈ ਕੱਢੀਆਂ ਜਾਂਦੀਆਂ ਨੇ, ਉਹ ਸਮਾਂ ਪਾ ਕੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਵਧਾ ਦਿੰਦੀਆਂ ਨੇ। ਜਿਵੇਂ ਆਪਾਂ ਦੇਖਦੇ ਹਾਂ ਕਿ ਮੋਬਾਈਲ ਫੋਨ ਇਹ ਇਨਸਾਨ ਦੇ ਸੁੱਖ ਦੇ ਲਈ ਹੀ ਕੱਢੇ ਗਏ ਸੀ, ਪਰ ਅੱਜ ਇਹ ਇਨਸਾਨ ਨੂੰ ਦੁੱਖ ਵੱਧ ਪਹੁੰਚਾ ਰਹੇ ਨੇ। ਕਿੰਨੇ ਜ਼ਿਆਦਾ ਧੋਖੇ ਇਹਦੇ ਵਿੱਚ ਹੋ ਰਹੇ ਨੇ, ਕਿੰਨਾ ਨੁਕਸਾਨ ਹੋ ਰਿਹਾ ਹੈ। ਮੇਰੇ ਲਾਲਨ ਰਮਜ ਇੱਕ ਸੱਟੀ, ਬਿੱਲੀ ਅੰਦਰੋਂ ਕੱਢੋ। ਲਾਲਨ ਦਾ ਮਤਲਬ ਹੈ ਪਿਆਰਾ, ਪ੍ਰੀਤਮ, ਕਿ ਮੇਰੇ ਪਿਆਰੇ ਨੇ, ਮੇਰੇ ਪ੍ਰੀਤਮ ਨੇ ਇੱਕ ਰਮਜ, ਰਮਜ ਹੁੰਦੀ ਹੈ ਕਿ ਇੱਕ ਤਰੀਕਾ, ਇੱਕ ਡੂੰਘੀ ਡੂੰਘੀ ਸਮਝ ਦੀ ਗੱਲ। ਕਹਿੰਦੇ ਨੇ ਕਿ ਉਹਨਾਂ ਨੇ ਇੱਕ ਰਮਜ ਦੱਸੀ ਕਿ ਬਿੱਲੀ ਅੰਦਰੋਂ ਕੱਢੋ, ਕਿ ਆਪਣੇ ਅੰਦਰੋਂ ਇੱਕ ਬਿੱਲੀ ਕੱਢੋ। ਕਿਹੜੀ ਬਿੱਲੀ ਕੱਢੋ? ਮੈਂ ਮੇਰੀ ਦੀ ਖੁਦਗਰਜੀ ਨੂੰ ਵਰਤੋਂ ਵਿੱਚੋਂ ਛੱਡੋ। ਕਿ ਜਿਹੜੀ ਤੁਹਾਡੇ ਅੰਦਰ ਮੈਂ ਮੇਰੀ ਦੀ ਖੁਦਗਰਜੀ ਹੈ, ਖੁਦਗਰਜੀ ਦਾ ਮਤਲਬ ਹੁੰਦਾ ਹੈ ਕਿ ਜਦੋਂ ਸਿਰਫ ਆਪਾਂ ਆਪਣੇ ਬਾਰੇ ਹੀ ਸੋਚੀਏ ਕਿ ਮੇਰਾ ਕੰਮ ਠੀਕ ਹੋ ਜਾਵੇ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਤੇ ਤੁਸੀਂ ਇਹ ਮੈਂ ਮੇਰੀ ਵਾਲੀ ਖੁਦਗਰਜੀ ਦੀ ਭਾਵਨਾ ਹੈ, ਇਸ ਦੀ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਤੁਸੀਂ ਜੋ ਵਰਤੋਂ ਕਰ ਰਹੇ ਹੋ, ਇਸ ਵਰਤੋਂ ਨੂੰ ਛੱਡ ਦੇਵੋ। ਸਰਬੱਤ ਦਾ ਇੱਕ ਭਲਾ ਚਿਤਾਰੋ, ਰਹੋ ਨਾ ਅੱਡੋ ਅੱਡੋ। ਸਰਬੱਤ ਹੈ ਸਾਰੇ ਸੰਸਾਰ ਦਾ, ਸਾਰੇ ਸੰਸਾਰ ਦਾ ਤੁਸੀਂ ਭਲਾ ਆਪਣੇ ਮਨ ਵਿੱਚ ਚਿਤਾਰੋ, ਚਿੱਤ ਦੇ ਵਿੱਚ ਰੱਖੋ ਤੇ ਅੱਡ ਅੱਡ ਨਾ ਰਹੋ। ਸੁਖ ਸਬੀਲੀ ਜੱਗ ਵਿੱਚ ਵਰਤੇ, ਆਪ ਪਾਓ ਸੁਖ ਵੰਡੋ। ਜੇ ਤੁਸੀਂ ਮੈਂ ਮੇਰੀ ਨੂੰ ਤਿਆਗ ਦੇਵੋਗੇ ਤੇ ਸਾਰੇ ਸਰਬੱਤ ਦਾ ਭਲਾ ਸੋਚਣ ਲੱਗ ਜਾਵੋਗੇ, ਫਿਰ ਇਸ ਜੱਗ ਦੇ ਵਿੱਚ, ਇਸ ਸੰਸਾਰ ਦੇ ਵਿੱਚ ਸੁੱਖ ਸਬੀਲੀ ਵਰਤੇਗੀ, ਸੁੱਖ ਸਾਂਦ ਆ ਜਾਵੇਗੀ, ਖੁਸ਼ੀਆਂ ਹੀ ਆ ਜਾਣਗੀਆਂ ਤੇ ਇਵੇਂ ਨਾਲੇ ਤੁਸੀਂ ਆਪ ਵੀ ਸੁੱਖ ਪਾਓਗੇ ਤੇ ਸੁੱਖ ਤੁਸੀਂ ਦੁਨੀਆ ਦੇ ਵਿੱਚ ਵੰਡੋਗੇ ਵੀ ਤੇ ਤੁਹਾਨੂੰ ਵੀ ਸੁੱਖ ਮਿਲੇਗਾ। ਸਤਿ ਸ਼੍ਰੀ ਅਕਾਲ ਜੀ।